ਜ਼ਿਲ੍ਹਾ ਲੁਧਿਆਣਾ ਦੇ Pind Manuke Sandhu ਵਿਖੇ ਬਾਬਾ ਕਾਲਾ ਮਹਿਰ ਜੀ ਦੇ ਸਥਾਨਾਂ ਤੇ ਵੱਡੀ ਏਕਮ ਮਨਾਉਣ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ ਹਨ। ਜਾਣਕਾਰੀ ਦਿੰਦਿਆਂ ਪ੍ਰਬੰਧਕ ਕਮੇਟੀ ਪ੍ਰਧਾਨ ਹਰਪ੍ਰੀਤ ਸਿੰਘ ਹੈਪੀ, ਸੀਨੀਅਰ ਮੀਤ ਪ੍ਰਧਾਨ ਗੁਰਜਿੰਦਰ ਸਿੰਘ ਬਿੱਟੂ ਮਾਣੂੰਕੇ ਨੇ ਕਿਹਾ ਕਿ ਰੌਸ਼ਨੀਆਂ ਦੇ ਤਿਉਹਾਰ ਦੀਵਾਲੀ ਤੋਂ ਤੀਸਰੇ ਦਿਨ ਤੇ ਮੱਸਿਆ ਤੋਂ ਦੂਸਰੇ ਦਿਨ ਜਾਣੀ ਬਾਈ ਅਕਤੂਬਰ ਨੂੰ ਵੱਡੀ ਏਕਮ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਬਾਬਾ ਕਾਲਾ ਮਹਿਰ ਜੀ ਦੇ ਸਥਾਨਾਂ ਤੇ ਏਕਮ ਵਾਲੇ ਦਿਨ ਮਿੱਟੀ ਕੱਢਣਗੀਆਂ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਲਈ ਸੁੱਖਾਂ ਸੁੱਖਣਗੀਆਂ ਤੇ ਜਿਨ੍ਹਾਂ ਨੇ ਪਹਿਲਾਂ ਸੁੱਖਾਂ ਸੁੱਖੀਆਂ ਹਨ, ਉਹ ਆਪਣੀਆਂ ਸੁੱਖਾਂ ਚੜ੍ਹਾਉਣਗੀਆਂ। ਉਨ੍ਹਾਂ ਕਿਹਾ ਕਿ ਸੰਗਤਾਂ ਵੱਡੀ ਏਕਮ ਤੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨ। Bureau report, Real Mix News.
ਤੇ ਪਹਿਲਾਂ ਫੋਟੋਆਂ ਦੀ ਗੜੀ ਤੇ ਫੁੱਟਣਾ ਛਡਵਾਈ ਦਾ। ਆਉਣ ਦੇ ਥੱਲੇ ਨੂੰ ਆਉਣ ਦੇ ਲੱਗੇ ਬੈਗ ਬੈਗ। ਬਸ ਬਸ। ਇਹ ਵੀ ਨਹੀਂ ਹੋਣੀ ਬਾਬੂ, ਚਾਲੀ ਹੋ ਜਾਂਦਾ।
ਹਾਂ ਬਾਬਾ, ਕਿੱਧਰ ਲਗਾਉਣਾ ਜੀ?
ਉਹ ਤੋਂ ਲੱਗਣੀ।